ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਮੱਸਿਆ ਵਾਲੇ ਦਿਨ ਘਰ ਦਾ ਇੱਕ ਮੈਂਬਰ ਵੀ ਇਹਨਾਂ ਦੋ ਚੀਜ਼ਾਂ ਦਾ ਦਾਨ ਕਰ ਦਵੇ ਤਾਂ ਤੁਹਾਡੇ ਘਰ ਦੇ ਹਾਲਾਤ ਬਦਲ ਜਾਣਗੇ, ਖੂਬ ਪੈਸਾ ਆਵੇਗਾ, ਧਨ ਦੌਲਤ ਸ਼ੌਹਰਤ ਸਭ ਚੀਜ਼ਾਂ ਤੁਹਾਡੇ ਕਦਮਾਂ ਵਿੱਚ ਹੋਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਦੋ ਚੀਜ਼ਾਂ ਦਾ ਦਾਨ ਸਭ ਤੋਂ ਉੱਤਮ ਦਾਨ ਹੈ ਤੇ ਇਹ ਦਾਨ ਜੋ ਮਨੁੱਖ ਵੀ ਕਰਦੇ ਨੇ ਉਹ ਹਮੇਸ਼ਾ ਖੁਸ਼ ਅਤੇ ਸੁਖੀ ਵਸਦੇ ਨੇ। ਨਿਰਾਸ਼ਾ ਅਤੇ ਦੁੱਖ ਉਹਨਾਂ ਦੇ ਆਸ-ਪਾਸ ਵੀ ਨਹੀਂ ਭਟਕ ਸਕਦੇ। ਤੇ ਨਾਲ ਹੀ ਇਹ ਗੱਲ ਹੈ ਕਿ ਇਹ ਦੋ ਚੀਜ਼ਾਂ ਦਾਨ ਕਰਨੀਆਂ ਬਹੁਤ ਔਖੀਆਂ ਨੇ। ਵੈਸੇ ਤਾਂ ਮਨੁੱਖ ਨੇ ਜੋ ਦਾਨ ਕਰ ਪਾਉਂਦੇ ਨੇ, ਜਿਨ੍ਹਾਂ ਦੇ ਉੱਤੇ ਮੇਰੇ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ, ਜਿਨ੍ਹਾਂ ਨੂੰ ਮੇਰੇ ਪਾਤਸ਼ਾਹ ਜੀ ਨੇ ਇਹ ਚੀਜ਼ਾਂ ਦੇ ਕੇ ਨਿਵਾਜਿਆ ਹੁੰਦਾ ਹੈ, ਉਹੀ ਇਹਨਾਂ ਚੀਜ਼ਾਂ ਦਾ ਦਾਨ ਅੱਗੇ ਕਰਦੇ ਨੇ। ਪਰ ਜੋ ਵੀ ਮਨੁੱਖ ਇਹਨਾਂ ਚੀਜ਼ਾਂ ਦਾ ਦਾਨ ਕਰਦੇ ਨੇ ਉਹ ਹਮੇਸ਼ਾ ਖੁਸ਼ ਰਹਿੰਦੇ ਨੇ। ਤੇ ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਨ੍ਹਾਂ ਦਾ ਦਾਨ ਕਰਨ ਦੇ ਨਾਲ ਇਨਸਾਨ ਧਨਵਾਨ, ਖੁਸ਼ਨਸੀਬ ਬਣ ਜਾਂਦਾ ਹੈ? ਉਹਨਾਂ ਚੀਜ਼ਾਂ ਬਾਰੇ ਜਾਣਨ ਤੋਂ ਪਹਿਲਾਂ ਪਿਆਰੀ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਸ ਵੀਡੀਓ ਦੇ ਵਿੱਚ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇਸ ਕਹਾਣੀ ਨੂੰ ਤੁਸੀਂ ਪੂਰਾ ਹੀ ਧਿਆਨ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ। ਇਸ ਕਹਾਣੀ ਨੂੰ ਸੁਣ ਕੇ ਹੀ ਤੁਹਾਨੂੰ ਪੂਰੀ ਗੱਲ ਦੀ ਸਮਝ ਆਵੇਗੀ। ਬਿਨਾਂ ਸਕਿਪ ਕੀਤੇ ਪੂਰੀ ਹੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਜੀ। ਸਾਧ ਸੰਗਤ ਜੀ, ਇਸ ਕਹਾਣੀ ਦੇ ਵਿੱਚ ਇੱਕ ਹੱਡ ਬੀਤੀ ਹੈ ਜੋ ਸਾਨੂੰ ਕਿਸੇ ਨੇ ਦੱਸੀ ਹੈ ਤੇ ਉਹੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਉਹਨਾਂ ਨੇ ਦੱਸਿਆ ਹੈ ਕਿ ਮੇਰੀ ਉਮਰ ਲਗਭਗ ਪੰਤਾਲੀ ਤੋਂ ਉੱਪਰ ਲੰਘ ਚੁੱਕੀ ਹੈ, ਜਿਸ ਕਾਰਨ ਮੇਰਾ ਸਰੀਰ ਥੋੜ੍ਹਾ ਜਿਹਾ ਕਮਜ਼ੋਰ ਹੋ ਗਿਆ ਸੀ ਤੇ ਅਕਸਰ ਹੀ ਮੇਰੇ ਗੋਡਿਆਂ ਦੇ ਵਿੱਚ ਬਹੁਤ ਦਰਦ ਰਹਿੰਦਾ। ਤੇ ਕਹਿੰਦਾ ਤੇ ਉਹ ਕਹਿੰਦੇ ਨੇ ਕਿ ਮੈਂ ਟੀਚਰ ਦੀ ਜੌਬ ਕਰਦੀ ਹਾਂ, ਇਸ ਕਰਕੇ ਮੈਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਆਪਣੇ ਪਿੰਡ ਤੋਂ ਅੱਧਾ ਪੌਣਾ ਘੰਟਾ ਸਫ਼ਰ ਤੈਅ ਕਰਕੇ ਨਾਲ ਵਾਲੇ ਪਿੰਡ ਵਿੱਚ ਜਾਣਾ ਪੈਂਦਾ ਸੀ। ਤਕਰੀਬਨ ਪੌਣਾ ਕੁ ਘੰਟਾ ਮੈਨੂੰ ਜਾਣ ਤੇ ਲੱਗਦਾ ਤੇ ਪੌਣਾ ਕੁ ਘੰਟਾ ਆਉਣ ਤੇ ਲੱਗ ਜਾਂਦਾ। ਉਹਨਾਂ ਨੇ ਦੱਸਿਆ, ਕਹਿੰਦੇ ਕਿ ਇੱਕ ਦਿਨ ਮੇਰੀ ਡਿਊਟੀ ਕਿਸੇ ਕੰਮ ਦੇ ਵਿੱਚ ਲੱਗ ਗਈ। ਜਿਸ ਤਰ੍ਹਾਂ ਆਮ ਹੀ ਅਸੀਂ ਦੇਖਦੇ ਹਾਂ ਕਿ ਟੀਚਰਸ ਨੂੰ ਸਰਵੇ ਕਰਨ ਜਾਂ ਹੋਰ ਡਿਊਟੀ ਲੱਗ ਜਾਂਦੀਆਂ ਨੇ। ਕਹਿੰਦੇ ਕਿ ਉਸ ਦਿਨ ਮੇਰੀ ਡਿਊਟੀ ਲੱਗਣ ਦੇ ਕਾਰਨ ਮੈਨੂੰ ਲੇਟ ਛੁੱਟੀ ਹੋਈ। ਪਹਿਲਾਂ ਮੈਂ ਸਕੂਲ ਟਾਈਮ ਤੇ ਹੀ ਸਿੱਧੀ ਬੱਸ ਪੱਕੀ ਸੀ ਜਿਸ ਦੇ ਉੱਤੇ ਮੈਂ ਵਾਪਸ ਘਰ ਆਉਂਦੀ ਸਾਂ, ਪਰ ਅੱਜ ਕਹਿੰਦੇ ਕਿ ਮੈਂ ਸ਼ਾਮ ਨੂੰ ਵਿਹਲੀ ਹੋਈ, ਇਸ ਕਾਰਨ ਮੈਂ ਪੰਜ ਕੁ ਵਜੇ ਬੱਸ ਫੜੀ ਆਪਣੀ ਉਸੇ ਹੀ ਬੱਸ ਸਟਾਪ ਤੇ। ਕਹਿੰਦੀ ਕਿ ਬੱਸ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਸ਼ਾਮ ਵਾਲੀਆਂ ਬੱਸਾਂ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਸਾਰੇ ਹੀ ਆਪਣੇ ਕੰਮਾਂ ਕਾਰਾਂ ਤੋਂ ਘਰੇ ਵਾਪਸ ਪਰਤਦੇ ਨੇ। ਉਸ ਬੱਸ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਸਾਰੇ ਹੀ ਜੋ ਜਵਾਨ ਸਨ, ਤੰਦਰੁਸਤ ਸਨ, ਉਹ ਭੱਜ ਕੇ ਅੱਗੇ ਆ, ਆ ਗਏ ਤੇ ਅੱਗੇ ਬੱਸ ਦੇ ਵਿੱਚ ਚੜ੍ਹ ਗਏ। ਤਕਰੀਬਨ ਸਾਰਿਆਂ ਨੇ ਹੀ ਸੀਟਾਂ ਮੱਲ ਲਈਆਂ ਸਨ। ਤੇ ਉਹ ਬੀਬੀ ਕਹਿੰਦੀ ਕਿ ਮੈਂ ਉਸ ਬੱਸ ਵਾਲੀ ਤੇ ਉਹ ਬੀਬੀ ਕਹਿੰਦੀ ਕਿ ਮੈਂ ਉਸ ਬੱਸ ਦੀ ਭੀੜ ਦੇ ਵਿੱਚ ਖੜੀ ਸੀ। ਪਹਿਲਾਂ ਵੀ ਮੈਂ ਬੱਸ ਨੂੰ ਉਡੀਕਦੀ ਖੜੀ ਆਪਣੀਆਂ ਲੱਤਾਂ ਦੇ ਵਿੱਚ ਬੜਾ ਦਰਦ ਮਹਿਸੂਸ ਕਰ ਰਹੀ ਸਾਂ, ਬੜੀ ਮੁਸ਼ਕਲ ਦੇ ਨਾਲ ਖੜੀ ਸਾਂ ਤੇ ਹੁਣ ਬੱਸ ਦੇ ਵਿੱਚ ਵੀ ਮੈਂ ਸੀਟ ਨਾ ਮਿਲੀ, ਜਿਸ ਕਾਰਨ ਮੈਂ ਬੜੀ ਪਰੇਸ਼ਾਨ, ਬੜੀ ਦੁਖੀ ਹੋ ਗਈ। ਤਾਂ ਕਹਿੰਦੀ ਕਿ ਉਸ ਵੇਲੇ ਹੀ ਇੱਕ ਮਜ਼ਦੂਰ ਔਰਤ ਸੀਟ ਦੇ ਉੱਪਰੋਂ ਖੜੀ ਹੋਈ ਤੇ ਉਸਨੇ ਕਿਹਾ ਕਿ ਮੈਡਮ ਜੀ ਆਓ, ਤੁਸੀਂ ਮੇਰੀ ਸੀਟ ਦੇ ਉੱਪਰ ਬੈਠ ਜਾਓ। ਤੇ ਕਹਿਣਾ ਕਿ ਉਸਨੇ ਮੈਨੂੰ ਆਪਣੀ ਸੀਟ ਦੇ ਦਿੱਤੀ ਤੇ ਮੈਂ ਵਾਹਿਗੁਰੂ ਜੀ ਦਾ ਸ਼ੁਕਰ ਕੀਤਾ ਤੇ ਉਸ ਔਰਤ ਦਾ ਵੀ ਸ਼ੁਕਰ ਕੀਤਾ, ਕਿਉਂਕਿ ਮੈਨੂੰ ਉਸ ਵਕਤ ਸੀਟ ਮਿਲਣਾ ਮੇਰੇ ਲਈ ਬਹੁਤ ਵੱਡੀ ਗੱਲ ਸੀ, ਕਿਉਂਕਿ ਮੇਰੇ ਤੋਂ ਖੜਿਆ ਨਹੀਂ ਸੀ ਜਾ ਰਿਹਾ। ਮੈਨੂੰ ਲੱਗ ਰਿਹਾ ਸੀ ਕਿ ਮੈਂ ਤਾਂ ਡਿੱਗ ਹੀ ਜਾਣਾ ਹੈ। ਤੇ ਕਹਿੰਦੇ ਕਿ ਮੈਂ ਬੜੀ ਖੁਸ਼ ਹੋਈ। ਤੇ ਫਿਰ ਉਹ ਅਗਲਾ ਪਿੰਡ ਆਇਆ, ਮੇਰੇ ਨਾਲ ਵਾਲਾ ਜੋ ਸ਼ਖਸ ਬੈਠਾ ਸੀ ਸੀਟ ਤੋਂ ਉੱਠ ਗਿਆ ਤੇ ਉਹ ਮਜ਼ਦੂਰ ਔਰਤ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਆ ਕੇ ਬੈਠ ਜਾਓ, ਸੀਟ ਖਾਲੀ ਹੋ ਗਈ ਹੈ। ਕਹਿੰਦੇ ਕਿ ਉਹ ਮਜ਼ਦੂਰ ਔਰਤ ਨਾ ਬੈਠੀ ਤੇ ਉਸਨੇ ਇੱਕ ਬਜ਼ੁਰਗ ਨੂੰ ਬਿਠਾ ਦਿੱਤਾ ਮੇਰੇ ਨਾਲ। ਕਹਿੰਦੀ ਕਿ ਅਗਲਾ ਪਿੰਡ ਆਇਆ ਤੇ ਉਹ ਬਜ਼ੁਰਗ ਵੀ ਉੱਠ ਗਿਆ, ਸੀਟ ਫਿਰ ਖਾਲੀ ਹੋ ਗਈ। ਕਹਿੰਦੇ ਕਿ ਮੈਂ ਫਿਰ ਕਹਿੰਦੇ ਕਿ ਮੈਂ ਫਿਰ ਇਸ਼ਾਰਾ ਕੀਤਾ ਉਸ ਮਜ਼ਦੂਰ ਔਰਤ ਨੂੰ, ਪਰ ਉਹ ਮਜ਼ਦੂਰ ਔਰਤ ਮੇਰੇ ਨਾਲ ਬੈਠ ਹੀ ਨਹੀਂ ਰਹੀ ਸੀ। ਇਸ ਤਰ੍ਹਾਂ ਉਸਨੇ ਇੱਕ ਦੋ ਜਾਣਿਆਂ ਨੂੰ ਹੋਰ ਆਫਰ ਕੀਤੀ ਉਸ ਸੀਟ ਲਈ ਤੇ ਉਹ ਟੀਚਰ ਕਹਿੰਦੀ ਕਿ ਮੇਰੇ ਪਿੰਡ ਦੇ ਆਉਣ ਵਿੱਚ ਦੋ ਪਿੰਡਾਂ ਦੀ ਦੂਰੀ ਰਹਿ ਗਈ ਸੀ। ਤਾਂ ਕਹਿੰਦੇ ਕਿ ਜਦੋਂ ਫਿਰ ਉਹ ਸੀਟ ਖਾਲੀ ਹੋਈ ਤਾਂ ਫਿਰ ਮੈਂ ਇਸ਼ਾਰਾ ਕੀਤਾ ਤੇ ਉਹ ਮਜ਼ਦੂਰ ਔਰਤ ਮੇਰੇ ਕੋਲ ਆ ਕੇ ਬੈਠ ਗਈ।
ਕਹਿੰਦੇ ਕਿ ਜਦੋਂ ਉਹ ਮੇਰੇ ਕੋਲ ਆ ਕੇ ਬੈਠ ਗਈ ਨਾਲ ਦੀ ਸੀਟ ਤੇ, ਮੈਂ ਕਿਹਾ ਉਸ ਨੂੰ, ਫਿਰ ਮੈਂ ਉਸ ਦਾ ਧੰਨਵਾਦ ਕੀਤਾ ਤੇ ਕਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਇਸ ਸੀਟ ਦੀ ਬਹੁਤ ਜ਼ਰੂਰਤ ਸੀ, ਮੇਰੇ ਤੋਂ ਨਹੀਂ ਸੀ ਖੜਿਆ ਜਾ ਰਿਹਾ। ਉਹ ਕਹਿੰਦੀ ਕਿ ਉਸ ਔਰਤ ਨੇ ਕਿਹਾ ਕਿ ਹਾਂਜੀ, ਮੈਂ ਤੁਹਾਨੂੰ ਦੇਖ ਲਿਆ ਸੀ ਬੱਸ ਸਟਾਪ ਤੇ ਖੜੇ ਨੂੰ, ਕਿ ਤੁਸੀਂ ਬੜੀ ਮੁਸ਼ਕਲ ਦੇ ਨਾਲ ਖੜੇ ਸੀ, ਤੁਸੀਂ ਮੈਨੂੰ ਨਹੀਂ ਦੇਖਿਆ, ਪਰ ਮੈਂ ਤੁਹਾਨੂੰ ਦੇਖ ਰਹੀ ਸੀ। ਮੈਂ ਤੁਹਾਡੇ ਪਿੱਛੇ ਖੜੀ ਸੀ, ਤੁਸੀਂ ਉਸ ਵੇਲੇ ਵੀ ਬੜੀ ਮੁਸ਼ਕਲ ਨਾਲ ਖੜੇ ਸੀ। ਇਸੇ ਕਰਕੇ ਮੈਂ ਇੰਨੀ ਭੀੜ ਦੇ ਵਿੱਚ ਜਲਦੀ ਜਲਦੀ ਆ ਕੇ ਸੀਟ ਦੇ ਉੱਤੇ ਤੁਹਾਡੇ ਲਈ ਜਗ੍ਹਾ ਪੱਕੀ ਕਰ ਦਿੱਤੀ ਸੀ, ਕਿਉਂਕਿ ਮੈਨੂੰ ਪਤਾ ਸੀ ਤੁਹਾਡੇ ਕੋਲੋਂ ਇੰਨੀ ਭੀੜ ਦੇ ਵਿੱਚ ਜਲਦੀ ਨਹੀਂ ਉੱਪਰ ਆਇਆ ਜਾਣਾ। ਕਹਿੰਦੇ ਕਿ ਇਹ ਗੱਲ ਸੁਣ ਕੇ ਮੈਂ ਬੜੀ ਹੀ ਮਨ ਦੇ ਵਿੱਚ ਖੁਸ਼ ਹੋਈ ਕਿ ਇਹ ਔਰਤ ਮੈਨੂੰ ਜਾਣਦੀ ਤੱਕ ਨਹੀਂ, ਕਿ ਇੰਨਾ ਮੇਰੇ ਬਾਰੇ ਸੋਚਿਆ, ਇਸ ਨੇ ਮੇਰੇ ਦੁੱਖ ਨੂੰ ਬੱਸ ਸਟਾਪ ਤੇ ਖੜੀ ਖੜੀ ਨਹੀਂ ਮਹਿਸੂਸ ਕੀਤਾ ਤੇ ਇਸ ਨੇ ਮੇਰੇ ਲਈ ਆ ਕੇ ਸੀਟ ਵੀ ਪਹਿਲਾਂ ਹੀ ਪੱਕੀ ਕਰ ਲਈ। ਕਹਿੰਦੇ ਕਿ ਮੇਰੇ ਮਨ ਦੇ ਵਿੱਚ ਬੜਾ ਹੀ ਉਸ ਦੇ ਲਈ ਸਤਿਕਾਰ ਤੇ ਪਿਆਰ ਆਇਆ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਰੋਜ਼ਾਨਾ ਹੀ ਇਸ ਬੱਸ ਵਿੱਚ ਸਫ਼ਰ ਕਰਦੇ ਹੋ? ਉਹ ਕਹਿੰਦੀ ਕਿ ਉਸ ਮਜ਼ਦੂਰ ਔਰਤ ਨੇ ਕਿਹਾ ਕਿ ਹਾਂਜੀ, ਮੈਂ ਰੋਜ਼ਾਨਾ ਹੀ ਇਸ ਬੱਸ ਦੇ ਵਿੱਚ ਸਫ਼ਰ ਕਰਦੀ ਹਾਂ, ਕਿਉਂਕਿ ਲਗਭਗ ਇਹਨਾਂ ਪਿੰਡਾਂ ਦੇ ਵਿੱਚ ਹੀ ਸਾਨੂੰ ਕੰਮ ਮਿਲਦਾ ਹੈ। ਮੈਂ ਮਿਸਤਰੀ ਦੇ ਨਾਲ ਦਿਹਾੜੀ ਕਰਦੀ ਹਾਂ ਤੇ ਲਗਭਗ ਸ਼ਾਮ ਨੂੰ ਅਸੀਂ ਇੰਨੇ ਕੁ ਵਜੇ ਵਿਹਲੇ ਹੋ ਜਾਂਦੇ ਹਾਂ। ਮੇਰੀ ਇਸ ਬੱਸ ਦੇ ਉੱਤੇ ਵਾਪਸੀ ਹੁੰਦੀ ਹੈ। ਤੇ ਉਹ ਟੀਚਰ ਕਹਿੰਦੀ ਕਿ ਗੱਲਾਂ ਗੱਲਾਂ ਦੇ ਵਿੱਚ ਪਤਾ ਲੱਗਾ ਕਿ ਇਹ ਮਜ਼ਦੂਰ ਔਰਤ ਰੋਜ਼ਾਨਾ ਹੀ ਸਫ਼ਰ ਕਰਨ ਦੇ ਦੌਰਾਨ ਇਹ ਸੇਵਾ ਵੀ ਕਰਦੀ ਹੈ, ਇਹ ਦਾਨ ਵੀ ਕਰਦੀ ਰਹਿੰਦੀ ਹੈ। ਇਸੇ ਹੀ ਤਰ੍ਹਾਂ ਆਣ ਕੇ ਸੀਟ ਉੱਪਰ ਬੈਠ ਜਾਂਦੀ ਹੈ ਤੇ ਫਿਰ ਜਿਸ ਨੂੰ ਵੀ ਸੀਟ ਦੀ ਜ਼ਰੂਰਤ ਹੁੰਦੀ ਹੈ ਉਸ ਨੂੰ ਆਪਣੀ ਸੀਟ ਦੇ ਦਿੰਦੀ ਹੈ। ਤੇ ਟੀਚਰ ਕਹਿੰਦੀ ਕਿ ਮੈਂ ਉਸ ਔਰਤ ਨੂੰ ਮਿਲ ਕੇ ਬੜੀ ਖੁਸ਼ ਹੋਈ ਤੇ ਉਸ ਨੂੰ ਇਸ ਦਾ ਕਾਰਨ ਪੁੱਛਿਆ, ਇਸ ਤਰ੍ਹਾਂ ਕਿਉਂ ਕਰਦੀ ਹੈ? ਉਹ ਕਹਿੰਦੀ ਕਿ ਉਸ ਮਜ਼ਦੂਰ ਔਰਤ ਨੇ ਦੱਸਿਆ ਕਿ ਮੈਡਮ ਜੀ, ਮੈਂ ਤੇ ਮੇਰਾ ਪਤੀ ਦੋਨੇ ਹੀ ਮਜ਼ਦੂਰੀ ਕਰਦੇ ਹਾਂ, ਤਾਂ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ। ਇਸ ਕਾਰਨ ਅਸੀਂ ਕੋਈ ਹੋਰ ਦਾਨ ਪੁੰਨ ਨਹੀਂ ਕਰ ਸਕਦੇ, ਪਰ ਇਹ ਦਾਨ ਪੁੰਨ ਤਾਂ ਕਰ ਹੀ ਸਕਦੇ ਹਾਂ। ਕਹਿੰਦੇ ਕਿ ਉਸ ਮਜ਼ਦੂਰ ਔਰਤ ਨੇ ਜਿਹੜੀਆਂ ਗੱਲਾਂ ਕਹੀਆਂ ਕਿ ਮੈਡਮ ਜੀ, ਸਿਰਫ ਦੋ ਹੀ ਦਾਨ ਨੇ ਜਿਨ੍ਹਾਂ ਨੂੰ ਕਰਨ ਦੇ ਉੱਤੇ ਕੋਈ ਵੀ ਆਪਣਾ ਪੈਸਾ ਨਹੀਂ ਲੱਗਦਾ, ਕੋਈ ਮਿਹਨਤ ਨਹੀਂ ਲੱਗਦੀ। ਇੱਕ ਕਿਸੇ ਨੂੰ ਖੁਸ਼ੀ ਦੇਣੀ ਤੇ ਇੱਕ ਕਿਸੇ ਨੂੰ ਅਸੀਸ ਦੇਣੀ। ਕਹਿੰਦੇ ਕਿ ਮੈਂ ਇਸ ਬੱਸ ਦੇ ਵਿੱਚ ਕਿਸੇ ਨੂੰ ਸੀਟ ਦੇ ਕੇ ਖੁਸ਼ੀ ਦਿੰਨੀ ਆ ਤੇ ਉਸ ਦੇ ਬਦਲੇ ਮੈਨੂੰ ਢੇਰ ਸਾਰੀਆਂ ਅਸੀਸਾਂ ਮਿਲ ਜਾਂਦੀਆਂ ਨੇ ਤੇ ਮੈਂ ਇਸੇ ਵਿੱਚ ਖੁਸ਼ ਹੋ ਜਾਂਦੀ ਹਾਂ। ਤੇ ਬਸ ਉਸ ਟੀਚਰ ਨੇ ਦੱਸਿਆ ਕਿ ਅਜੇ ਇੰਨੀ ਕੁ ਗੱਲ ਕਰ ਰਹੇ ਸਾਂ ਤੇ ਉਹ ਔਰਤ ਦਾ ਪਿੰਡ ਆ ਗਿਆ ਤੇ ਉਹ ਉੱਥੇ ਉਤਰ ਗਈ। ਪਰ ਇਹ ਦੋ ਕੀਮਤੀ ਗੱਲਾਂ ਮੈਨੂੰ ਸਿਖਾ ਗਈ, ਜੋ ਕਿ ਮੈਂ ਆਪਣੇ ਚਾਲੀ ਪੰਜਾਹ ਸਾਲ ਦੀ ਉਮਰ ਵਿੱਚ ਨਹੀਂ ਸਿੱਖ ਸਕੀ। ਇੰਨਾ ਪੜ੍ਹ ਲਿਖ ਕੇ ਵੀ ਮੈਨੂੰ ਉਹ ਗਿਆਨ ਪ੍ਰਾਪਤ ਨਹੀਂ ਹੋ ਸਕਿਆ ਜੋ ਉਸ ਮਜ਼ਦੂਰ ਔਰਤ ਝੱਟ ਗਿਆਨ ਦੇ ਗਈ ਕਿ ਕਿਸੇ ਨੂੰ ਖੁਸ਼ੀ ਦੇਣਾ, ਕਿਸੇ ਨੂੰ ਅਸੀਸ ਦੇਣਾ, ਇਹੀ ਸਭ ਤੋਂ ਵੱਡਾ ਦਾਨ ਹੈ। ਤੇ ਜਿਸ ਨੂੰ ਵੀ ਇਹ ਦਾਨ ਕਰਨਾ ਆ ਗਿਆ, ਉਹ ਦੁਨੀਆ ਦਾ ਸਭ ਤੋਂ ਖੁਸ਼ ਨਸੀਬ, ਸਭ ਤੋਂ ਧਨਵਾਨ ਵਿਅਕਤੀ ਹੁੰਦਾ ਹੈ, ਕਿਉਂਕਿ ਕਿਸੇ ਨੂੰ ਖੁਸ਼ੀ ਦੇਣਾ ਜਾਂ ਕਿਸੇ ਨੂੰ ਮਨ ਤੋਂ ਚੰਗਾ ਸੋਚਣਾ, ਕਿਸੇ ਨੂੰ ਅਸੀਸ ਦੇਣਾ ਅੱਜ ਦੇ ਯੁੱਗ ਦੇ ਵਿੱਚ ਸਭ ਤੋਂ ਔਖਾ ਕੰਮ ਹੈ। ਪਰ ਜਿਸ ਕਿਸੇ ਨੂੰ ਵੀ ਇਹ ਕੰਮ ਕਰਨਾ ਆ ਜਾਂਦਾ ਹੈ, ਤਾਂ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਉਸ ਮਨੁੱਖ ਦੀਆਂ ਝੋਲੀਆਂ ਹਮੇਸ਼ਾ ਖੁਸ਼ੀਆਂ ਦੇ ਨਾਲ ਭਰ ਕੇ ਰੱਖਦੇ ਨੇ। ਕਿਉਂਕਿ ਸਿਆਣੇ ਕਹਿੰਦੇ ਨੇ ਕਿ ਕੋਈ ਵੀ ਚੀਜ਼ ਜਿੰਨੀ ਵੀ ਆਪਾਂ ਕਿਸੇ ਨੂੰ ਦਿੰਨੇ ਆ, ਵੰਡਦੇ ਆ, ਉਹ ਸਾਨੂੰ ਦੁੱਗਣੀ ਚੌਗਣੀ ਹੋ ਕੇ ਵਾਪਸ ਮਿਲਦੀ ਹੈ। ਇਸ ਕਰਕੇ ਕਿਸੇ ਨੂੰ ਖੁਸ਼ੀ ਦੇਣਾ, ਕਿਸੇ ਨੂੰ ਮਜਬੂਰ ਦੀ ਮਦਦ ਕਰਨਾ, ਕਿਸੇ ਦੇ ਚਿਹਰੇ ਦੇ ਉੱਪਰ ਖੁਸ਼ੀ ਲਿਆਉਣ ਦੇ ਲਈ ਇੱਕ ਨਿੱਕਾ ਜਿਹਾ ਕਦਮ ਸਾਨੂੰ ਕਿੰਨਾ ਕੁਝ ਦੇ ਸਕਦਾ ਹੈ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਇਨਸਾਨ ਦੇ ਚਿਹਰੇ ਦੀ ਖੁਸ਼ੀ ਸਾਨੂੰ ਕਿੰਨਾ ਸਕੂਨ ਦਿੰਦੀ ਆ। ਤਾਂ ਇਹ ਕੰਮ ਜ਼ਰੂਰ ਕਰਿਆ ਕਰੋ। ਜਦੋਂ ਵੀ ਕਿਸੇ ਲੋੜਵੰਦ ਦੀ ਮਦਦ ਕਰਨ ਦਾ ਮੌਕਾ ਮਿਲੇ, ਕਿਸੇ ਨੂੰ ਜਰਾ ਜਿੰਨੀ ਵੀ ਖੁਸ਼ੀ ਦੇਣ ਦਾ ਮੌਕਾ ਮਿਲੇ, ਤਾਂ ਇਹ ਹੱਥੋਂ ਨਾ ਗਵਾਇਆ ਕਰੋ, ਕਿਉਂਕਿ ਤੁਹਾਡੀ ਨਿੱਕੀ ਜਿਹੀ ਦਿੱਤੀ ਹੋਈ ਖੁਸ਼ੀ ਤੁਹਾਨੂੰ ਵੱਡੀਆਂ ਖੁਸ਼ੀਆਂ ਦੇ ਵਿੱਚ ਵਾਪਸ ਮਿਲੇਗੀ। ਤੇ ਆਪਣੇ ਮਨ ਦੇ ਵਿੱਚੋਂ ਕਿਸੇ ਦੇ ਲਈ ਚੰਗਾ ਸੋਚਣਾ, ਕਿਸੇ ਨੂੰ ਅਸੀਸ ਦੇਣੀ, ਇਹ ਵੀ ਬੜੀ ਵੱਡੀ ਗੱਲ ਹੈ। ਇਹ ਕੰਮ ਕਰਦੇ ਰਿਹਾ ਕਰੋ, ਕਦੇ ਵੀ ਇਹ ਸਮਾਂ ਹੱਥੋਂ ਨਾ ਗਵਾਇਆ ਕਰੋ, ਕਿਉਂਕਿ ਸਭ ਤੋਂ ਵੱਡਾ ਦਾਨ ਹੈ। ਕਿਉਂਕਿ ਜਦੋਂ ਅਕਸਰ ਹੀ ਦਾਨ ਪੁੰਨ ਦੀ ਗੱਲ ਆਉਂਦੀ ਹੈ ਤਾਂ ਕਈ ਕਹਿੰਦੇ ਨੇ ਕਿ ਸਾਡੇ ਘਰ ਤਾਂ ਗੁਜ਼ਾਰਾ ਹੀ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਅਸੀਂ ਤਾਂ ਆਪਣਾ ਗੁਜ਼ਾਰਾ ਮਸਾਂ ਕਰਦੇ ਹਾਂ, ਅਸੀਂ ਕਿਸੇ ਨੂੰ ਦਾਨ ਕਿੱਥੋਂ ਦਈਏ, ਅਸੀਂ ਕਿਸੇ ਦੀ ਮਦਦ ਕਿੱਥੋਂ ਕਰੀਏ। ਪਰ ਇਹ ਮਦਦ ਆਪਾਂ ਹਰੇਕ ਇਨਸਾਨ ਕਰ ਸਕਦਾ ਹੈ ਕਿ ਅਸੀਸ ਲੈਣ ਦਾ ਮੌਕਾ ਕਦੇ ਵੀ ਹੱਥੋਂ ਨਾ ਗਵਾਈਏ। ਕਿਸੇ ਨੂੰ ਵੀ ਖੁਸ਼ੀ ਤਾਂ ਅਸੀਂ ਦੇ ਹੀ ਸਕਦੇ ਹਾਂ ਕਿਸੇ ਦੀ ਮਦਦ ਕਰਕੇ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।